ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਚਰਨ ਕਮਲ ਬਿਰਹੰ ਖੋਜੰਤ ਬੈਰਾਗੀ ਦਹ ਦਿਸੈ। ਜਾਂਤ ਕਪਟ ਰੂਪ ਮਾਇਆ, ਨਾਨਕ ਆਨੰਦ ਰੂਪ ਸਾਧ ਸੰਗ ਮੈ। ਮਨ ਸਾਈ ਮੁਖ ਉਜਲਾ ਬਤਾ ਬੈਰੋ। ਨਾਨਕ ਆਪ ਟੰਬਰ ਕੂੜਿਆ, ਸੁਣ ਜੀਵਾ ਸੱਚੀ ਸੋਏ। ਪਉੜੀ। ਮਾਤਾ ਟੂਟੇ ਚੌਕੜੀ ਚੀਰ ਸਭ ਜਿਨਾ। ਜਾਤ ਨ ਪਾਤ ਨ ਆਦਰ ਉਦਿਆਨ ਕਰਮ ਨਾ। ਮਿੱਤਰ ਨਸ਼ਟ ਤਨ ਰੂਪ ਹੀਣ ਗੁਰ ਜਾਤ ਨ ਸਿਨਾ। ਰਾਜਾ ਸਗਲੀ ਸ੍ਰਿਸ਼ਟ ਕਾ ਹਰਿ ਨਾਮ ਮਨ ਜਿਨਾ। ਤਿਨ ਕੀ ਧੂੜ ਮਨ ਉਤਰੈ, ਪ੍ਰਭ ਹੋਈ ਸੋ ਪਰਸਨਾ। ਆਪ ਸਰਾਉ। ਨਾਨਕ ਕੋੜੀ ਨਰਕ ਬਰਾਬਰੇ ਉਜੜਾ ਸੋਈ ਥਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੰਡਉਤ ਬੰਦਨ ਵਾਰ।
ਸਭ ਕਲਾ ਸਮਰੱਥ।
ਬੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਪੱਟ ਤੂੰ ਸੁਲਤਾਨ ਕਾ।
ਕਹੂੰ ਮੀਆਂ ਤੇਰੀ ਕਵਣ ਵਡਾਈ,
ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹ ਨ ਜਾਈ। ਕਿਉ ਕਥੀ ਕਥ ਕਰ ਦੇਖਾ,
ਮੈਂ ਅਕਥ ਨਾ ਕਥ ਨ ਜਾਈ।
ਮੈਂ ਕਥ ਨ ਕਥ ਨ ਜਾਈ। ਜੋ ਤੁਧ ਭਾਵ ਸੋਈ ਆਖਾ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਰਾਗ ਜੈਤਸਰੀ ਮਹੱਲੇ ਦਾ ਵਿੱਚ ਉਹਨਾਂ ਨੇ ਸ਼ਲੋਕ ਉਚਾਰਨ ਕੀਤਾ ਹੈ, ਨਾਲੇ ਪੌੜੀ ਹੈ ਜਿਹੜੀ ਆਪਾਂ ਨੇ ਵਿਚਾਰ ਕਰਨੀ ਹੈ ਸ਼ਬਦ ਦੀ। ਤੇ ਮਹਾਰਾਜ ਜੀ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਕਿਰਪਾ ਕਰੋ ਜੀ। ਸ਼ਲੋਕ।
ਚਰਨ ਕਮਲ ਬਿਰਹੰ ਖੋਜੰਤ ਬੈਰਾਗੀ ਦਹਿ ਦਿਸਹਿ। ਮਹਾਰਾਜ ਕਹਿੰਦੇ ਪੰਚਮ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ, ਕਿ ਨਾਨਕ, ਜਿਹੜੇ ਪ੍ਰੇਮੀ ਪ੍ਰਭੂ ਦੇ ਸੋਹਣੇ ਚਰਨਾਂ ਨਾਲ ਜੁੜਨ ਦੇ, ਜਿਨ੍ਹਾਂ ਨੂੰ ਖੋਜ ਵਿੱਚ ਖੋਜ ਵਿੱਚ ਰਹਿੰਦੇ ਹਨ, ਜੁੜਨਾ ਬੈਰਾਗ ਦੇ ਵਿੱਚ ਰਹਿੰਦੇ ਹਨ ਤੇ ਉਹ ਖੋਜਦੇ ਰਹਿੰਦੇ ਹਨ, ਇਸ ਤਰ੍ਹਾਂ ਉਹ ਦਸਾਂ ਦਿਸ਼ਾਂ ਦੇ ਵਿੱਚ ਭੌਂਦੇ ਰਹਿੰਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤਿਆਗੰਤ ਕਪਟ ਰੂਪ ਮਾਇਆ, ਨਾਨਕ ਆਨੰਦ ਰੂਪ ਸਾਧ ਸੰਗ ਮਹਿ। ਮਹਾਰਾਜ ਜੀ ਉਪਦੇਸ਼ ਰਾਹੀਂ ਸਮਝਾਉਂਦੇ ਹਨ ਕਿ ਜਿਹੜੀ ਮਾਇਆ ਨਾ, ਛਲ ਰੂਪ ਮਾਇਆ, ਉਹਦਾ ਖਹਿੜਾ ਛੱਡ ਦਿੰਦੇ ਹਨ ਤੇ ਭਾਲ ਵਿੱਚ ਰਹਿੰਦੇ ਹਨ ਹਮੇਸ਼ਾ ਉਹ, ਤੇ ਭਾਲ ਭਾਲ ਕੇ ਉਹਨਾਂ ਨੂੰ ਕਿਆ ਆਨੰਦ ਰੂਪੀ ਸਾਧ ਸੰਗਤ ਪ੍ਰਾਪਤ ਹੁੰਦੀ ਹੈ ਤੇ ਉੱਥੇ ਪ੍ਰਭੂ ਸਿਫਤ ਸਲਾਹ ਸੁਣਨ ਦਾ ਉਹਨਾਂ ਨੂੰ ਮੌਕਾ ਮਿਲ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਨ ਸਾਈਂ ਮੁਖ ਉਚਰਾਂ ਬੁੱਤਾਂ ਹੰਬੇ ਲੋਅ। ਜਿਹੜਾ ਮੇਰਾ ਮਨ ਹੈ, ਮਹਾਰਾਜ ਜੀ ਸਮਝਾ ਰਹੇ ਹਨ ਸ਼ਬਦ ਰਾਹੀਂ ਕਿ ਜਿਹੜਾ ਮੇਰਾ ਮਨ, ਇਹ ਮੇਰੇ ਮਨ ਮੈਨੂੰ ਸਾਈਂ ਦੀ ਯਾਦ ਹੈ, ਮੈਨੂੰ ਸਾਈਂ ਚੇਤ ਆਉਂਦਾ ਹੈ, ਮੈਂ ਮੂੰਹੋਂ ਉਸਦਾ ਨਾਮ ਉਚਾਰਦਾ ਹਾਂ ਤੇ ਸਾਰੇ ਜੱਗ ਦੇ ਵਿੱਚ ਮੈਂ ਢੂੰਡਦਾ ਫਿਰਦਾ ਚੱਕਰ ਲਾਉਂਦਾ ਹਾਂ ਤਾਂ ਕਿ ਕਿਤੇ ਉਹਦੀ ਜਿਹੜੀ ਸਿਫਤ ਸਲਾਹ ਨੂੰ ਮੈਂ ਸੁਣ ਸਕਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਾਨਕ ਹੰਬ ਅਡੰਬਰ ਕੂੜਿਆਂ, ਸੁਣ ਜੀਵਾਂ ਸੱਚੀ ਸੋਏ। ਇਹ ਨਾਨਕ, ਇਹ ਜਿਹੜਾ ਸਾਰਾ ਜਗਤ ਹੈ, ਇਹਦੇ ਵਿੱਚ ਵਿਖਾਵਾ ਹੈ। ਜਿਹੜਾ ਵਿਖਾਵਾ ਮਨ ਕਹਿੰਦੇ ਮੈਨੂੰ ਨਾਸਵੰਤ ਦਿਸ ਰਿਹਾ ਹੈ, ਦਿਸ ਰਹੇ ਸਗਲ ਜਗ, ਜੋ ਸਗਲ ਜਗਤ ਦਾ ਜਿਹੜਾ ਦਿਖਾਵਾ, ਮਹਾਰਾਜ ਜੀ ਕਹਿੰਦੇ ਮੈਨੂੰ ਨਾਸਵੰਤ ਦਿਸਦਾ ਹੈ ਤੇ ਉਹਦੀ ਸਦਾ ਰਹਿਣ ਵਾਲੀ ਜਿਹੜੀ ਸ਼ੋਭਾ ਹੈ, ਉਹ ਸੁਣ ਕੇ ਮੇਰਾ ਮਨ ਜੀਉ ਪੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਹੈਗੀ ਪੌੜੀ। ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨ ਪਤ ਨ ਆਦਰੋ ਉਦਿਆਨ ਪਰਮਿੰਨਾ। ਮਹਾਰਾਜ ਜੀ ਸਮਝਾਉਂਦੇ ਹਨ, ਜੇ ਕੋਈ ਮਨੁੱਖ ਟੁੱਟੀ ਹੋਈ ਕੁੱਲੀ ਵਿੱਚ ਰਹਿੰਦਾ ਹੋਵੇ, ਬਸਤਾ ਟੁੱਟੀ ਟੂਟੀ ਝੂੰਪੜੀ ਝੂੰਪੜੀ, ਜੇ ਟੁੱਟੀ ਹੋਈ ਝੌਂਪੜੀ ਕੋਈ ਮਨੁੱਖ ਰਹਿੰਦਾ ਹੋਵੇ, ਚੀਰ ਸਭ ਛਿੰਨਾ, ਉਹਦੇ ਕੱਪੜੇ ਵੀ ਜਿਹੜੇ ਸਾਰੇ ਪਾਟੇ ਹੋਏ ਹੋਣ, ਮਹਾਰਾਜ ਜੀ ਸਮਝਾ ਰਹੇ ਹਨ। ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮੀਨਾ, ਕਹਿੰਦਾ ਉਹਦੀ ਕੋਈ ਉੱਚੀ ਜਾਤ ਵੀ ਨਾ ਹੋਵੇ, ਉਹਦਾ ਕੋਈ ਮਾਣ ਆਦਰ ਵੀ ਨਾ ਕਰਦਾ ਹੋਵੇ, ਉਦਿਆਨ ਪਰਮੀਨਾ, ਤੇ ਉਹ ਉਜਾੜ ਹੈ ਜੇ ਵਿੱਚ ਭਟਕਦਾ ਹੋਵੇ, ਸਾਰੇ ਪਾਸੇ ਉਜਾੜ ਹੀ ਉਜਾੜ ਹੋਵੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਹੋਰ ਸਮਝਾਉਂਦੇ ਹਨ, ਮਿੱਤਰ ਨਾ ਇਠ ਧਨ ਰੂਪਹੀਣ ਕੀ ਸਾਕ ਨ ਸਿੰਨਾ। ਕਹਿੰਦਾ ਜਿਹੜਾ ਐਸਾ ਮਨੁੱਖ ਹੈ ਉਹਦਾ ਕੋਈ ਮਿੱਤਰ ਵੀ ਨਾ ਹੋਵੇ ਤੇ ਨਾ ਹੀ ਉਹਦੇ ਕੋਲ ਧਨ ਦੌਲਤ ਹੋਵੇ ਤੇ ਨਾ ਹੀ ਉਹਦਾ ਰੂਪ ਰੰਗ ਸੁੰਦਰ ਕੋਈ ਰੂਪ ਹੋਵੇ ਤੇ ਨਾ ਹੀ ਉਹਦੇ ਕੋਲ ਕੋਈ ਸਾਰ ਲੈਣ ਵਾਸਤੇ ਸਾਕ ਹੋ, ਸਾਕ ਵੀ ਨਾ ਹੋਵੇ। ਹੁਣ ਮਹਾਰਾਜ ਅੱਗੇ ਸਮਝਾਉਂਦੇ ਹਨ, ਰਾਜਾ ਸਗਲੇ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਕਹਿੰਦਾ ਹੁਣ ਉਹਦੇ ਕੋਲ ਕੁਛ ਵੀ ਨਹੀਂ, ਇਹ ਉੱਪਰਲੀਆਂ ਚੀਜ਼ਾਂ ਨੂੰ ਦੱਸ ਕੇ ਆਏ ਮਹਾਰਾਜ ਜੀ। ਕਹਿੰਦੇ ਉਹਦੇ ਕੋਲ ਬੇਸ਼ੱਕ ਕੁਛ ਵੀ ਨਹੀਂ ਹੈ, ਬੇਸ਼ੱਕ ਉਹਦੇ ਕੋਲ ਸੁੰਦਰਤਾ ਨਹੀਂ ਹੈ, ਮਿੱਤਰ ਨਹੀਂ ਹੈ, ਧਨ ਨਹੀਂ ਹੈ, ਉੱਚੀ ਜਾਤ ਨਹੀਂ ਹੈ, ਨਾ ਕੋਈ ਉਹਦਾ ਆਦਰ ਹੈ। ਤੇ ਜਿਹੜੀ ਝੌਂਪੜੀ ਉਹ ਟੁੱਟੀ ਹੋਈ ਉਹਦੇ ਵਿੱਚ ਰਹਿੰਦਾ ਹੈ ਉਹ, ਉਹਦੇ ਕੱਪੜੇ ਸਾਰੇ ਫੱਟ ਹੋਏ ਹਨ। ਹੁਣ ਮਹਾਰਾਜ ਅੱਗੇ ਸਮਝਾਉਂਦੇ ਹਨ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਮਹਾਰਾਜ ਜੀ ਕਹਿੰਦੇ ਬੇਸ਼ੱਕ ਉਹਦੇ ਕੋਲ ਉੱਪਰ ਚੀਜ਼ਾਂ ਇਹ ਨਹੀਂ ਹਨ, ਪਰੰਤੂ ਜਿਹਦਾ ਮਨ ਪਰਮੇਸ਼ਰ ਪ੍ਰਭੂ ਜੀ ਦੇ ਨਾਮ ਦੇ ਵਿੱਚ ਰੰਗਿਆ ਹੋਇਆ ਹੈ, ਮਹਾਰਾਜ ਕਹਿੰਦੇ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਸਮਝੋ, ਉਸ ਨੂੰ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਅੱਗੇ ਹੋਰ ਸਮਝਾ ਰਹੇ ਹਨ, ਕਹਿੰਦਾ ਸਾਰੀ ਸ੍ਰਿਸ਼ਟੀ ਦਾ ਰਾਜਾ ਬਣ ਰਾਜਾ ਹੈ ਸਮਝੋ ਉਹਨੂੰ। ਮਹਾਰਾਜ ਕਹਿੰਦੇ ਅੱਗੇ ਕਹਿੰਦੇ ਜਿਹੜੀ ਉਹਦੀ ਧੂੜੀ ਹੈ, ਦੇਖੀ ਧੂੜ ਮਨ ਉਤਰੈ, ਪ੍ਰਭੂ ਹੋਏ ਸੋ ਪ੍ਰਸੰਨਾ। ਕਹਿੰਦਾ ਜੋ ਐਸਾ ਮਨੁੱਖ ਹੈ ਜਿਹੜੇ ਉਹਦੇ ਚਰਨਾਂ ਦੀ ਧੂੜੀ ਹੈ, ਅਗਰ ਲੈ ਕੇ ਚਰਨ ਧੂੜੀ ਲੈ ਲਓ, ਕਹਿੰਦੇ ਮਨ ਹੈ ਜਿਹੜਾ ਵਿਕਾਰਾਂ ਤੋਂ ਬਚ ਜਾਂਦਾ ਹੈ। ਇਸ ਤਰ੍ਹਾਂ ਜਿਹੜਾ ਜੀਵ ਹੈ ਉਹਦਾ ਉਧਾਰ ਹੋ ਜਾਂਦਾ ਹੈ ਅਤੇ ਪਰਮਾਤਮਾ ਪ੍ਰਸੰਨ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਐਸੇ ਮਨੁੱਖ ਦੀ ਜਿਹੜੀ ਧੂੜੀ ਲੈ ਲਓ, ਕਹਿੰਦੇ ਮਨ ਵਿਕਾਰਾਂ ਤੋਂ ਬਚ ਜਾਂਦਾ ਮਹਾਰਾਜ, ਤੇ ਫਿਰ ਪਰਮੇਸ਼ਰ ਹੈ ਜਿਹੜਾ ਉਹ ਵੀ ਪ੍ਰਸੰਨ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਇੱਥੇ ਜੋ ਸ਼ਬਦ ਦੀ ਵਿਚਾਰ ਹੈ ਇਹ ਸੰਪੰਨ ਹੋਈ ਹੈ। ਮਹਾਰਾਜ ਜੀ ਦਾ ਕੋਟੀ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਦੇ ਹਾਂ। ਨਮਸਕਾਰ, ਬਲਿਹਾਰ ਬਲਿਹਾਰ ਜਾਂਦੇ ਹਾਂ। ਇਸੇ ਤਰ੍ਹਾਂ ਜੋ ਸਰਵਣ ਕਰਦੇ ਹਨ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਸੇਵਾ ਨਿਭਾਉਂਦਿਆਂ ਹੋਈਆਂ ਗਲਤੀਆਂ ਭੁੱਲ ਚੁੱਕਾਂ ਦੀ ਖਿਮਾ ਮੰਗਦੇ ਹਾਂ। ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰ ਲਈ। ਮਹਾਰਾਜ ਜੀ, ਆਪਦੇ ਚਰਨਾਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਇਸੇ ਤਰ੍ਹਾਂ ਆਪਦੇ ਚਰਨਾਂ ਨਾਲ ਜੁੜੇ ਰਹੀਏ, ਸਾਡੇ ਤੇ ਕਿਰਪਾ ਕਰੋ। ਤੇ ਸ਼ਬਦ ਨੂੰ ਹੁਣ ਇੱਥੇ ਵਿਰਾਮ ਦਿੰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।